ਮੋਗਾ ਦੇ ਪਿੰਡ ਧੱਲੇਕੇ ਵਿੱਚ ਸਥਿਤ ਬਾਬਾ ਪੰਜਪੀਰ ਗਊਸ਼ਾਲਾ ਦਾ ਲੈਂਟਰ ਡਿੱਗਣ ਨਾਲ ਤਿੰਨ ਔਰਤਾਂ ਦੀ ਮੌਤ ਹੋ ਗਈ ਤੇ ਪੰਜ ਲੋਕ ਜ਼ਖਮੀ ਹੋ ਗਏ। ਜਾਣਕਾਰੀ ਮੁਤਾਬਕ ਇਹ ਹਾਦਸਾ ਭਾਰੀ ਮੀਂਹ ਤੇ ਤੇਜ਼ ਹਨੇਰੀ ਦੇ ਚੱਲਦੇ ਲੈਂਟਰ ਤੇ ਇੱਕ ਸਫੈਦੇ ਦਾ ਦਰਖਤ ਡਿੱਗਣ ਕਾਰਨ ਵਾਪਰਿਆ। ਇਸ ਲੈਂਟਰ ਹੇਠਾਂ ਮਨਰੇਗਾ ਮਜ਼ਦੂਰ ਔਰਤਾਂ ਅਤੇ ਹੋਰ ਲੋਕ ਬੈਠੇ ਹੋਏ ਸਨ।
ਵੀ ਉੱਥੇ ਨਰੇਗਾ ਮਜ਼ਦੂਰ ਲੇਡੀਜ਼ ਸਾਡੇ ਪਾਰਕ ਬਾਹਰ ਉੱਥੇ ਲੱਗੇ ਹੋਏ ਸੀ। ਜਦੋਂ ਬਾਰਿਸ਼ ਆਈ, ਉੱਥੇ ਆ ਕੇ ਗੁਰਦੁਆਰਾ ਪੰਜਪੀਰ ਸਾਹਿਬ ਆ ਗਏ, ਉੱਥੇ ਬਰਾਂਡਾ ਬਣਿਆ ਹੋਇਆ ਸੀ, ਉਹ ਬਰਾਂਡੇ ਦੇ ਉਹ ਥੱਲੇ ਬਹਿ ਗਏ, ਉੱਪਰ ਦਰਖਤ ਡਿੱਗ ਪਿਆ, ਉਹਦੀ ਛੱਤ ਡਿੱਗ ਪਈ, ਉਹ ਥੱਲੇ ਆ ਗਏ।
ਕਿੰਨੇ ਜਾਣੇ ਆ ਗਏ ਥੱਲੇ?
7-8 ਜਣੇ ਆ ਗਏ, ਤਿੰਨ ਲੇਡੀਜ਼ ਦੀ ਮੌਤ ਹੋ ਗਈ ਹੈ।
ਮੌਕੇ ਤੇ ਪਹੁੰਚੇ ਡਿਪਟੀ ਕਮਿਸ਼ਨਰ ਨੇ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਨੂੰ ਬਣਦੀ ਮਾਲੀ ਸਹਾਇਤਾ ਦੇਣ ਦਾ ਐਲਾਨ ਕੀਤਾ।
ਜਿਹੜਾ ਇਹਨਾਂ ਦਾ ਜਿਹੜੇ ਇੰਜਰਡ ਨੇ, ਉਹਨਾਂ ਦਾ ਜਿਹੜਾ ਮੈਡੀਕਲ ਹੈ ਉਹ ਬਿਲਕੁਲ ਫ੍ਰੀ ਕੀਤਾ ਗਿਆ। ਦੂਸਰਾ, 4 ਲੱਖ ਰੁਪਈਆ ਜੇ ਨੈਚੁਰਲ ਕਲੈਮਿਟੀਜ਼ ਦੇ ਵਿੱਚ ਕਿਸੇ ਦੀ ਡੈਥ ਹੁੰਦੀ ਹੈ ਤੇ 4 ਲੱਖ ਰੁਪਈਆ ਉਸ ਡੈਥ ਦੇ ਵਾਸਤੇ ਦਿੱਤਾ ਜਾਂਦਾ ਹੈ ਪਰਿਵਾਰ ਨੂੰ, ਤੇ ਇਹ ਪੰਜਾਬ ਸਰਕਾਰ ਵੱਲੋਂ 4 ਲੱਖ ਰੁਪਈਆ ਪਰ ਪਰਸਨ ਦਿੱਤਾ ਜਾਏਗਾ।
ਇਸ ਹਾਦਸੇ ਵਿੱਚ ਜ਼ਖਮੀ ਪੰਜ ਲੋਕਾਂ ਵਿੱਚ ਦੋ ਬੱਚੇ ਵੀ ਸ਼ਾਮਿਲ ਨੇ, ਜਿਨ੍ਹਾਂ ਚੋਂ ਇੱਕ ਬੱਚੇ ਦੀ ਹਾਲਤ ਗੰਭੀਰ ਹੈ ਤੇ ਉਸ ਨੂੰ ਫਰੀਦਕੋਟ ਦੇ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਮੋਗਾ ਤੋਂ ਵਿਪਨ ਓਕਾਰਾ, Jagbani ਟੀਵੀ।